ਰਵਨੀਤ ਸਿੰਘ ਬਿੱਟੂ ਭਾਜਪਾ ਵੱਲੋਂ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੌਰਾਨ ਕਿਹਾ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨਾਲ ਗੱਲਬਾਤ ਕਰਨਗੇ। ਉਹਨਾਂ ਦੇ ਇਸ ਕਹਿ ਲਓ ਕਿ ਬਿਆਨ ਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਹਮਦਰਦੀ ਜਤਾਉਣ ਦੀ ਕੋਸ਼ਿਸ਼ ਕੀਤੀ ਹੈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਕਿਵੇਂ ਦੇਖਦੇ ਹੋ ਜੋ ਬਿਆਨ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਰਵਨੀਤ ਬਿੱਟੂ ਦਾ ਹੈ ਕਿ ਉਹ ਉਹਨਾਂ ਦੇ ਮਾਤਾ ਪਿਤਾ ਨੂੰ ਮਿਲਣਗੇ?
ਦੇਖੋ, ਲੁਧਿਆਣੇ ਤੋਂ ਹਾਰੇ ਹੋਏ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾ ਦਿੱਤਾ ਗਿਆ। ਸੋ ਸਭ ਤੋਂ ਪਹਿਲਾਂ ਤੇ ਸਾਡਾ ਇਹਦੇ ਉੱਤੇ ਹੀ ਆਪਾਂ ਕਹਿ ਲਈਏ ਵੀ ਇਤਰਾਜ਼ ਹੈ ਵੀ ਜਿਨ੍ਹਾਂ ਲੋਕਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਚੁਣਿਆ ਹੀ ਨਹੀਂ, ਤਾਂ ਫਿਰ ਤੁਸੀਂ ਉਹਨਾਂ ਲੋਕਾਂ ਦੇ ਸਿਰ ਦੇ ਉੱਤੇ ਕਿਵੇਂ ਬਿਠਾ ਸਕਦੇ ਹੋ ਇੱਕ ਹਾਰੇ ਹੋਏ ਮੰਤਰੀ ਨੂੰ? ਸੋ ਇਹ ਸਭ ਤੋਂ ਪਹਿਲਾਂ ਇਤਰਾਜ਼ ਆ। ਅਗਲੀ ਗੱਲ ਜਿਹੜੀ ਮੈਂ ਕਿਹਾ ਕਿ ਮੈਂ ਤੁਹਾਨੂੰ ਪਿਛਲੀ ਇੱਕ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਰਵਨੀਤ ਬਿੱਟੂ ਹੋ ਗਏ, ਹੰਸਰਾਜ ਹੰਸ ਹੋ ਗਏ, ਮੁਹੰਮਦ ਸਦੀਕ ਹੋ ਗਏ, ਇਹਨਾਂ ਨੂੰ ਮੈਂ ਲੀਡਰ ਮੰਨਦਾ ਨਹੀਂ, ਕਿਉਂਕਿ ਇਹਨਾਂ ਦੇ ਵਿੱਚ ਲੀਡਰਾਂ ਵਾਲੀ ਜਿਹੜੀ ਹੈ ਕੁਆਲਿਟੀ ਨਹੀਂ ਹੈ। ਸੋ ਜੇ ਰਵਨੀਤ ਬਿੱਟੂ ਦੀ ਗੱਲ ਕਰੀਏ ਤਾਂ ਹੁਣ ਤੱਕ ਨਫ਼ਰਤ ਵੇਚਦੇ ਹੋਏ ਉਹ ਇੱਥੇ ਤੱਕ ਪਹੁੰਚੇ ਨੇ। ਤੁਸੀਂ ਦੇਖੋ ਉਹਨਾਂ ਦੇ ਕੈਰੀਅਰ ਦੀ ਗੱਲ, ਉਹਨਾਂ ਨੇ ਕਦੇ ਵੀ ਕਿਤੇ punjab ਦੇ ਲੁਧਿਆਣੇ ਦੇ ਵਿਕਾਸ ਦੀ ਗੱਲ ਕਿਤੇ ਕੀਤੀ ਹੋਵੇ ਤਾਂ ਉਹਨਾਂ ਦੀਆਂ ਜਿੰਨੀਆਂ ਵੀ ਸਪੀਚਸ, ਇੰਟਰਵਿਊਜ਼ ਬਾਹਰ ਆਈਆਂ, ਉਹ ਨਫ਼ਰਤ ਉਗਲਦੇ ਹੋਏ ਜਿਹੜੇ ਉਹ ਨਜ਼ਰ ਆਉਂਦੇ ਰਹੇ ਆ। ਬੇਸ਼ੱਕ ਉਹ ਅਕਾਲ ਤਖਤ ਦੇ ਜਥੇਦਾਰ ਹੋਣ, ਗਿਆਨੀ ਹਰਪ੍ਰੀਤ ਸਿੰਘ ਹੋਰੀ, ਭਾਈ ਰਾਜੋਆਣਾ, ਭਾਈ ਹਵਾਰਾ ਜਾਂ ਫਿਰ ਹੋਰ ਜਿਹੜੇ ਨੇ ਬੰਦੀ ਸਿੰਘ, ਉਹ 35,000 ਹਿੰਦੂ ਜਿਹੜੇ ਸੀ ਉਸ ਟਾਈਮ ਦੇ ਉੱਤੇ ਮਾਰੇ ਗਏ, ਜਦੋਂ ਕਹਿੰਦੇ ਆ ਕਿ ਖਾੜਕੂ ਸੰਘਰਸ਼ ਜਿਹੜਾ ਹੈ ਉਹ ਜ਼ੋਰਾਂ ਤੇ ਸੀ। ਇਹ ਕਿਹਾ ਜਾਂਦਾ ਕਿ 35,000 ਹਿੰਦੂ ਜਿਹੜੇ ਨੇ ਉਹ ਮਾਰ ਦਿੱਤੇ ਗਏ, ਪਰ ਇਹਦਾ ਡਾਟਾ ਕਿਸੇ ਕੋਲ ਵੀ ਨਹੀਂ ਹੈਗਾ। ਇਹ ਸਿਰਫ ਇੱਕ ਫਿਗਰ ਹਵਾ ਦੇ ਵਿੱਚ ਉੱਡਦੀ ਹੋਈ ਫਿਗਰ ਜਿਹੜੀ ਆ ਉਹ ਬਣਾਈ ਗਈ ਹੈ। ਸੋ ਉਹ ਰਵਨੀਤ ਬਿੱਟੂ ਹੋਰੀ ਉਹ 35,000 ਹਿੰਦੂ ਭਰਾਵਾਂ ਦੀ ਤਾਂ ਗੱਲ ਕਰਦੇ ਨੇ, ਪਰ ਉਹ ਕਦੇ ਵੀ 1.5 ਲੱਖ ਜਿਹੜਾ ਉਹਦੇ ਦਾਦੇ ਵੱਲੋਂ ਮਾਰਿਆ ਗਿਆ punjab ਦੇ ਵਿੱਚ ਨੌਜਵਾਨ ਹੈ, ਉਹਨਾਂ ਦੀ ਗੱਲ ਨਹੀਂ ਕਰਦੇ। ਉਹਨਾਂ ਬਾਰੇ ਉਹ ਕਹਿੰਦੇ ਕਿ ਉਹ ਅੱਤਵਾਦੀ ਸੀ। ਤੇ ਮੈਂ ਅਕਸਰ ਆਪਣੀਆਂ ਵੀਡੀਓ ਦੇ ਵਿੱਚ ਸਵਾਲ ਜਿਹੜਾ ਹੈ ਪੁੱਛਦਾ ਰਹਿੰਦਾ ਸਾਰੇ ਸਾਡੇ ਸੁਣਨ ਵਾਲਿਆਂ ਨੂੰ ਕਿ punjab ਦੇ ਵਿੱਚ ਕਿੰਨੇ ਕੁ ਖਾੜਕੂ ਹੋਣਗੇ ਜਿਹੜੇ ਅਸਲੀ ਖਾੜਕੂ ਜਿਹੜੇ ਹਥਿਆਰਾਂ ਦੇ ਨਾਲ ਲੜ ਰਹੇ ਸੀ ਉਸ ਵੇਲੇ। ਇਹ ਆਪਾਂ ਆਪ ਹੀ ਸੋਚ ਲਈਏ ਕਿੱਡੀ ਕੁ punjab ਸਟੇਟ ਹੈ ਤੇ ਖਾੜਕੂ ਕਿੰਨੇ ਕੁ ਹੋਣਗੇ। ਤੇ ਮੈਂ ਮੋਟਾ-ਮੋਟਾ ਐਸਟੀਮੇਟ ਲਾਇਆ ਸੀ, ਅੰਦਾਜ਼ਾ ਲਾਇਆ ਸੀ ਕਿ ਚਲੋ 10,000 ਖਾੜਕੂ ਹਥਿਆਰਾਂ ਦੇ ਨਾਲ ਹੋਏਗਾ, 15,000 ਹੋਏਗਾ, 20,000 ਖਾੜਕੂ ਹੋਏਗਾ, ਇਸ ਤੋਂ ਜ਼ਿਆਦਾ ਨਹੀਂ ਹੋ ਸਕਦੇ। ਤੋ ਉਹ 20,000 ਖਾੜਕੂ ਠੀਕ ਹੈ ਵੀ ਤੁਸੀਂ ਮੁਕਾਬਲੇ ਕਰਕੇ ਜਿਹੜਾ ਹੈ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਪਰ ਬਾਕੀ ਜਿਹੜੇ 1,30,000 ਲੋਕ ਮਾਰੇ, punjab ਦੇ ਨੌਜਵਾਨ, ਬਜ਼ੁਰਗ, ਬੱਚੇ ਜਿਹੜੇ ਮਾਰੇ, ਉਹ ਕੌਣ ਸਨ? ਸੋ ਇਹਦੇ ਬਾਰੇ ਕਦੇ ਵੀ ਰਵਨੀਤ ਬਿੱਟੂ ਹੋਰੀ ਨਹੀਂ ਬੋਲਦੇ। ਹੁਣ ਇਹਨਾਂ ਨੂੰ ਇੱਕ ਵਾਰੀ ਜਿਹੜਾ ਬੰਦੀ ਸਿੰਘਾਂ ਦਾ ਹੇਜ਼ ਨਾ ਇਹਨਾਂ ਨੂੰ ਪਹਿਲਾਂ ਵੀ ਜਾਗਿਆ ਸੀ ਕਿਸਾਨੀ ਸੰਘਰਸ਼ ਵੇਲੇ। ਉਦੋਂ ਇਹਨਾਂ ਨੇ ਕਿਹਾ ਸੀ ਕਿ ਜੇ ਨਰਿੰਦਰ ਮੋਦੀ ਹੋਰੀ ਬਿੱਲ ਵਾਪਸ ਲੈ ਲੈਣ ਤਾਂ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਸਮਰਥਨ ਕਰਾਂਗਾ, ਰਾਜੋਆਣਾ ਸਾਹਿਬ ਦੀ ਜਾਂ ਭਾਈ ਹਵਾਰੇ ਦੀ ਉਹ ਮੈਂ ਸਮਰਥਨ ਕਰਾਂਗਾ ਤੇ ਮੇਰੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਤੇ ਜਦੋਂ ਥੋੜਾ ਸਮਾਂ ਲੰਘਿਆ, 1-2 ਮਹੀਨਿਆਂ ਤੋਂ ਬਾਅਦ ਉਹ ਆਪਣੇ ਬਿਆਨ ਤੋਂ ਮੁੱਕਰ ਗਏ ਸੀ।
ਹੁਣ ਉਹ ਰਾਜ ਮੰਤਰੀ ਤਾਂ ਬਣ ਗਏ ਨੇ। ਸੋ ਹੁਣ ਉਸ ਤੋਂ ਬਾਅਦ ਸ਼ਾਇਦ ਉਹਨਾਂ ਨੂੰ ਲੱਗ ਰਿਹਾ ਕਿ ਹੁਣ ਮੈਂ ਆਉਂਦੇ ਸਮੇਂ ਦੇ ਵਿੱਚ bjp ਦਾ ਕਿਤੇ ਮੁੱਖ ਮੰਤਰੀ ਚਿਹਰਾ ਹੀ ਬਣ ਜਾਵਾਂ ਪੰਜਾਬ ਦੇ ਵਿੱਚ, ਤੇ ਹੋ ਸਕਦਾ ਇਹੀ ਪਲੈਨਿੰਗ ਹੋਵੇ ਜਿਹੜੇ ਅਮਿਤ ਸ਼ਾਹ ਨੇ ਜਾਂ ਫਿਰ ਇਹਨਾਂ ਨੇ ਬੈਠ ਕੇ ਸਲਾਹ ਕੀਤੀ ਹੋਵੇ ਕਿ ਤੁਹਾਨੂੰ ਹੌਲੀ-ਹੌਲੀ ਅਸੀਂ ਇੱਕ ਵੱਡਾ ਚਿਹਰਾ ਪੰਜਾਬ ਦਾ ਬਣਾਉਂਦੇ ਹਾਂ, ਕਿਉਂਕਿ ਤੁਹਾਡੇ 'ਚ ਸਾਨੂੰ ਉਹ ਕੁਆਲਿਟੀਆਂ ਲੱਗਦੀਆਂ ਕਿ ਤੁਸੀਂ ਸਿੱਖਾਂ ਦੇ ਖਿਲਾਫ ਜਿਹੜਾ ਬਹੁਤ ਵਧੀਆ ਜਿਹੜਾ ਰੱਜ ਕੇ ਨਫ਼ਰਤ ਫੈਲਾਉਂਦੇ ਹੋ, ਤੇ ਤੁਹਾਨੂੰ ਅਸੀਂ ਹੌਲੀ-ਹੌਲੀ ਜਿਹੜਾ ਹੈ ਇੱਕ ਵੱਡਾ ਚਿਹਰਾ ਬਣਾਈਏ। ਕਿਉਂਕਿ ਹੁਣ ਜੇ ਦੇਖਿਆ ਜਾਵੇ ਤਾਂ ਸਿੱਧੇ ਤੌਰ ਤੇ bjp ਕੋਲ ਮੁੱਖ ਮੰਤਰੀ ਚਿਹਰਾ ਨਹੀਂ ਹੈਗਾ ਪੰਜਾਬ ਦੇ ਵਿੱਚ। ਸੋ ਰਵਨੀਤ ਬਿੱਟੂ ਦੇ ਨਾਲ ਹੋ ਸਕਦਾ ਵੋਟਾਂ ਤੋਂ ਪਹਿਲਾਂ ਇਹੀ ਗੱਲਬਾਤ ਹੋਈ ਹੋਵੇ ਜਦੋਂ ਉਹਨਾਂ ਨੇ congress ਛੱਡੀ ਹੈ ਕਿ ਬੇਸ਼ੱਕ ਤੁਸੀਂ ਸਾਡੀ ਪਾਰਟੀ 'ਚ ਆਓ, ਇਹ ਸ਼ਰਤ ਹੋਵੇ ਉਹਨਾਂ ਦੀ ਕਿ ਤੁਸੀਂ ਸਾਡੀ ਪਾਰਟੀ ਦੇ ਵਿੱਚ ਆਓ, ਜੇ ਤੁਸੀਂ ਹਾਰ ਵੀ ਜਾਂਦੇ ਹੋ ਤਾਂ ਤੁਹਾਨੂੰ ਮੰਤਰੀ ਪਦ ਦਾ ਅਹੁਦਾ ਜਿਹੜਾ ਆਪਾਂ ਦਿਆਂਗੇ। ਸੋ ਉਸ ਤੋਂ ਬਾਅਦ ਫਿਰ ਜਦੋਂ ਰਵਨੀਤ ਬਿੱਟੂ ਹੋਰਾਂ ਨੇ ਵੇਖਿਆ ਵੀ congress ਦੇ ਵਿੱਚ ਰਹਿੰਦੇ ਆ ਜਿਹੜਾ ਉਹਨਾਂ ਨੂੰ ਬਣਦਾ ਸਨਮਾਨ ਹੁਣ ਤੱਕ ਨਹੀਂ ਮਿਲਿਆ, ਤੇ ਇਹ ਤਾਂ ਮੈਨੂੰ ਕਹਿ ਰਹੇ ਵੀ ਜੇ ਹਾਰ ਵੀ ਗਏ ਤੇ ਤਾਂ ਵੀ ਤੁਹਾਨੂੰ ਮੰਤਰੀ ਬਣਾਵਾਂਗੇ। ਫਿਰ ਉਹਨਾਂ ਨੇ ਅੱਗੇ ਪੇਸ਼ਕਸ਼ ਕੀਤੀ ਹੋ ਸਕਦੀ ਹੈ ਕਿ ਆਉਂਦੇ ਸਮੇਂ ਦੇ ਵਿੱਚ 2027 ਦੇ ਵਿੱਚ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈ bjp ਵੱਲੋਂ ਜਿਹੜਾ ਥਾਪਿਆ ਜਾਏਗਾ। ਸੋ ਇਹ ਸਾਰੀਆਂ ਗੱਲਾਂ ਬਾਤਾਂ ਕਿਤੇ ਨਾ ਕਿਤੇ ਗੁਪਤ ਰੂਪ ਦੇ ਵਿੱਚ ਹੋਈਆਂ ਲੱਗਦੀਆਂ। ਸੋ ਉਹ ਬਣ ਗਏ ਨੇ। ਹੁਣ ਉਹਨਾਂ ਨੂੰ ਹੇਜ਼ ਵੀ ਜਾਗਣ ਲੱਗ ਪਿਆ ਕਿ ਬੰਦੀ ਸਿੰਘ ਜਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮਿਲਣਗੇ। ਮੈਨੂੰ ਲੱਗਦਾ ਵੀ ਆਉਂਦੇ 5 ਕੁ ਸਾਲ 27 ਤੱਕ ਉਹ ਇਸੇ ਤਰੀਕੇ ਨਾਲ ਚੱਲਣਗੇ, ਮੱਠੇ ਮੱਠੇ ਠੰਡੇ ਠੰਡੇ ਬਿਆਨ ਜਿਹੜੇ ਨੇ, ਉਹ ਪਹਿਲਾਂ ਵਰਗੀ ਨਫ਼ਰਤ ਜਿਹੜੀ ਆ ਉਹ ਨਾ ਫੈਲਾਉਣ। ਤੁਸੀਂ ਦੇਖੋ, ਇੱਕ ਮੈਂ ਇੰਟਰਵਿਊ ਦੇ ਵਿੱਚ ਤਾਂ ਮੈਂ ਇਹ ਵੀ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਬੀਬੀ ਇੰਦਰਾ ਗਾਂਧੀ ਦੇ ਨਾਲ ਮੈਂ ਕਦੇ ਵੀ ਸਹਿਮਤ ਨਹੀਂ, ਮੈਂ ਉਹਨੂੰ ਆਪਣੀ ਮਾਂ ਨਹੀਂ ਮੰਨਦਾ, ਮੈਂ ਉਹਨੂੰ ਦੁਸ਼ਮਣ ਮੰਨਦਾ ਪੰਜਾਬ ਦੀ। ਉਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਸੋ ਇੱਕ ਪਲਾਨ ਤਹਿਤ ਜਿਹੜਾ ਇਹ ਸਾਰਾ ਆਪਣਾ ਉਹਨਾਂ ਨੇ ਵਿਚਾਰ ਚੇਂਜ ਕਰਕੇ ਲੋਕਾਂ ਦੇ ਵਿੱਚ ਆਪਣੀ ਛਵੀ ਹੁਣ ਜਿਹੜੀ ਆ ਉਹ ਇੱਕ ਤਰੀਕੇ ਦੇ ਨਾਲ ਪੰਜਾਬ ਪੱਖੀ, ਸਿੱਖ ਪੱਖੀ ਜਿਹੜੀ ਹੈ ਬਣਾਉਣ ਦੀ ਕੋਸ਼ਿਸ਼ ਜਾਰੀ ਹੈ, ਕਿਉਂਕਿ 27 ਤੱਕ ਇਹਨੂੰ ਲਿਆ ਕੇ ਇੱਕ ਪੂਰੇ ਮਤਲਬ ਕਿ ਉਸ ਵੇਲੇ ਤੱਕ ਇੱਕ ਵੱਡਾ ਚਿਹਰਾ ਸਿੱਖਾਂ ਦੇ ਹਮਦਰਦ, ਪੰਜਾਬ ਪੱਖੀ ਰਵਨੀਤ ਬਿੱਟੂ ਹੋਰਾਂ ਨੂੰ ਜਿਹੜਾ ਉਹ ਪੇਸ਼ ਕੀਤਾ ਜਾਣਾ। ਇਸ ਲਈ ਅੱਜ ਉਹਨਾਂ ਨੂੰ ਹੇਜ਼ ਜਿਹੜਾ ਹੈਗਾ ਉਹ ਜਾਗ ਰਿਹਾ ਕਿ ਬੰਦੀ ਸਿੰਘ ਰਿਹਾ ਕਰਵਾਵਾਂਗਾ ਮੈਂ, ਮੈਂ ਵਿੱਚ ਮੀਡੀਏਟਰ ਬਣਾਂਗਾ, ਮੈਂ ਜਿੰਨਾ ਜ਼ੋਰ ਲੱਗਿਆ ਉਹ ਲਾਵਾਂਗਾ। ਉਸ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਮੈਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਿਲਾਂਗਾ, ਉਹਦਾ ਕਾਰਨ ਇਹ ਹੋ ਸਕਦਾ ਹੈ ਕਿ ਗੁਪਤ ਰੂਪ ਦੇ ਵਿੱਚ ਜਾਂ ਫਿਰ ਇਕੱਲਿਆਂ ਇੱਕ ਮੀਟਿੰਗ ਜਿਹੜੀ ਪਰਿਵਾਰ ਦੇ ਨਾਲ ਰੱਖੀ ਜਾਵੇ, bjp ਦਾ ਕੇਂਦਰ ਜਿਹੜੀ ਸੱਤਾ ਦੇ ਵਿੱਚ ਹੈਗੇ ਆ, ਅਮਿਤ ਸ਼ਾਹ ਦਾ ਸੁਨੇਹਾ ਉਹਨਾਂ ਤੱਕ ਪਹੁੰਚਾਇਆ ਜਾਵੇ ਕਿ ਜੇਕਰ ਤਾਂ ਤੁਹਾਡਾ ਸਮਰਥਨ bjp ਨੂੰ ਹੋਏਗਾ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਸਾਨੂੰ ਸਮਰਥਨ ਦਿੰਦੇ ਨੇ, ਤਾਂ ਅਸੀਂ ਦਿਨਾਂ ਦੇ ਵਿੱਚ ਉਹਨਾਂ ਦੀ ਰਿਹਾਈ ਜਿਹੜੀ ਆ ਉਹ ਕਰਵਾ ਦਿਆਂਗੇ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਪੁੱਛਣ ਦੇ ਲਈ ਉਹਨਾਂ ਵੱਲੋਂ ਇਹ ਇਸ਼ਾਰਾ ਜਿਹੜਾ ਹੈ ਉਹ ਦਿੱਤਾ ਗਿਆ। ਇਹ ਇਸ਼ਾਰਾ ਜਿਹੜਾ ਸਿਰਫ ਪਬਲਿਕ ਇਸ ਕਰਕੇ ਕੀਤਾ ਗਿਆ ਤਾਂ ਕਿ ਉਹਨਾਂ ਦੇ ਮਾਪਿਆਂ ਤੱਕ ਵੀ ਇਹ ਗੱਲ ਪਹੁੰਚ ਜਾਏ ਤੇ ਉਹ ਪਹਿਲਾਂ ਤੋਂ ਸੋਚ ਕੇ ਰੱਖਣ ਆਖਰ ਕਰਨਾ ਕੀ ਹੈ। ਤੇ ਜਿੱਥੋਂ ਤੱਕ ਮੈਂ ਜਾਣਦਾ, ਜੋ ਮੈਂ ਸੁਣਿਆ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਤੱਕ, ਉਹ ਕਦੇ ਵੀ bjp ਦੇ ਨਾਲ ਜਾਂ ਫਿਰ congress ਦੇ ਨਾਲ ਨਹੀਂ ਜਾਣਗੇ। ਉਹ ਆਜ਼ਾਦ ਰਹਿ ਕੇ ਸ਼ਾਇਦ ਵਿਚਰਨ, ਪਰ ਉਹ ਇਹਨਾਂ ਪਾਰਟੀਆਂ ਦੇ ਨਾਲ ਕਦੇ ਵੀ ਨਹੀਂ ਜਾਣਗੇ। ਜੇਕਰ ਉਹ ਇਹਨਾਂ ਪਾਰਟੀਆਂ ਦੇ ਨਾਲ ਜਾਂਦੇ ਨੇ ਤੇ ਹੁਣ ਤੱਕ ਦੀ ਬਣੀ ਬਣਾਈ ਜਿਹੜੀ ਉਹਨਾਂ ਦੀ ਹੈ ਉਹ ਸਾਰੀ ਖਤਮ ਹੋ ਜਾਏਗੀ ਕੌਮ ਦੇ ਵਿੱਚ। ਸੋ ਇਸ ਤਰ੍ਹਾਂ ਨਹੀਂ ਹੋ ਸਕਦਾ।
ਇਹ ਗੱਲਬਾਤ ਸਾਰੀ ਜਿਹੜੀ ਆ ਰਵਨੀਤ ਬਿੱਟੂ ਦੇ ਨਾਲ ਜੋ ਤੁਸੀਂ ਹੁਣ ਪੁੱਛੀ ਹੈ, ਉਹਨੂੰ ਲੈ ਕੇ ਇੰਨਾ ਹੀ ਕਿਹਾ ਜਾ ਸਕਦਾ। ਤੇ 27 ਦੇ ਨੇੜੇ ਜਾ ਕੇ ਤੁਸੀਂ ਦੇਖਿਓ, ਸ਼ਾਇਦ ਆ ਜਿਹੜੀ ਆਪਣੀ ਵੀਡੀਓ ਹੈ ਇਹਨੂੰ ਤੁਸੀਂ ਸੇਵ ਕਰਕੇ ਰੱਖ ਲਿਓ ਤੇ ਇਹ bjp ਦਾ ਚਿਹਰਾ ਬਣ ਕੇ ਰਵਨੀਤ ਬਿੱਟੂ ਹੋਰੀ ਸਾਹਮਣੇ ਆਉਣਗੇ। ਪਰ ਚਲੋ ਇੰਨਾ ਕੁ ਆਪਾਂ ਕਹਿ ਸਕਦੇ ਹਾਂ ਵੀ ਆ ਜਿਹੜੇ ਆਉਣ ਵਾਲੇ 5 ਸਾਲ ਹੈ ਇਹਦੇ ਵਿੱਚ ਨਫ਼ਰਤ ਭਰੇ ਬਿਆਨਾਂ ਤੋਂ ਜਿਹੜਾ ਹੈ ਇਹ ਗੁਰੇਜ਼ ਕਰਨਗੇ, ਜੋ ਕਿ ਪੰਜਾਬ ਦੇ ਮਾਹੌਲ ਲਈ ਵੀ ਚੰਗਾ ਹੈ ਜੀ।
ਜੀ ਦਲਜੀਤ ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ ਜੁੜਦੇ ਹੋ ਤੁਸੀਂ, ਅਕਸਰ ਆਪਣੇ ਵਿਚਾਰ ਸਾਨੂੰ ਦਰਸ਼ਕਾਂ ਦੇ ਅੱਗੇ ਰੱਖਿਓ। ਤੁਸੀਂ ਕਹਿ ਲਓ ਕਿ ਕਾਫੀ ਕਹਿ ਲਓ ਕਿ ਫੋਰਕਾਸਟਿੰਗ ਕੀਤੀ ਹੈ ਅਸੀਂ ਕਹਿ ਲਓ ਕਿ ਪੰਜਾਬ ਦੇ ਪੋਲਿਟਿਕਸ ਨੂੰ ਲੈ ਕੇ। ਦੇਖਦੇ ਹਾਂ ਸਾਡੇ ਦਰਸ਼ਕਾਂ ਨੂੰ ਕਿੰਨਾ ਪਸੰਦ ਆਉਂਦਾ। ਜੇ ਦਰਸ਼ਕਾਂ ਨੂੰ ਪਸੰਦ ਆਉਂਦਾ ਤਾਂ ਫੇਸਬੁੱਕ ਤੁਹਾਨੂੰ ਜ਼ਰੂਰ ਫੋਲੋ ਕਰੋ, ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।